ਸਤਿ ਸ਼੍ਰੀ ਅਕਾਲ, Punjabi JK24x7 ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਮੱਧ ਪ੍ਰਦੇਸ਼ ਤੋਂ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮੱਧ ਪ੍ਰਦੇਸ਼ ਵਿੱਚ ਇੱਕ ਪਰਿਵਾਰ ਇੱਕ ਵਿਆਹ ਸਮਾਰੋਹ ਵਿੱਚ ਗਿਆ ਹੋਇਆ ਸੀ ਅਤੇ ਵਾਪਸ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਆ ਰਿਹਾ ਸੀ, ਪਰ ਇੱਕ ਐਸਾ ਹਾਦਸਾ ਵਾਪਰਿਆ ਜਿਸ ਵਿੱਚ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਅਤੇ ਪੂਰੇ ਪਰਿਵਾਰ ਵਿੱਚ ਸੋਗ ਦੀ ਲਹਿਰ ਫੈਲ ਗਈ। ਤੁਹਾਨੂੰ ਥੋੜੀ ਡਿਟੇਲ ਵੀ ਦੱਸ ਦਈਏ ਕਿ ਇਹ ਮਾਮਲਾ ਮੱਧ ਪ੍ਰਦੇਸ਼ ਦੇ ਝਾਬੂਆ ਜ਼ਿਲ੍ਹੇ ਵਿੱਚ ਇੱਕ ਪਰਿਵਾਰ ਇੱਕ ਵਿਆਹ ਸਮਾਰੋਹ ਵਿੱਚ ਲਾੜਾ ਲਾੜੀ ਨੂੰ ਜੋ ਮੁਬਾਰਕਬਾਦ ਦੇ ਕੇ ਅਤੇ ਜੋ ਵਿਆਹ ਸਮਾਰੋਹ ਸੀ ਉਸ ਨੂੰ ਅਟੈਂਡ ਕਰਕੇ ਵਾਪਸ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ, ਤਾਂ ਰਸਤੇ ਵਿੱਚ ਜੋ ਅਚਾਨਕ ਹੀ ਉਹਨਾਂ ਦੀ ਜੋ ਅੱਖ ਲੱਗੀ, ਜਿਸ ਵਿੱਚ ਇੱਕ ਜੋ ਭਾਣਾ ਵਰਤ ਗਿਆ, ਜਿਸ ਵਿੱਚ ਇੱਕ ਸੀਮੈਂਟ ਨਾਲ ਭਰਿਆ ਇੱਕ ਟਰਾਲਾ ਉਸ ਵੈਨ ਉੱਤੇ ਆ ਕੇ ਡਿੱਗ ਗਿਆ, ਜਿਸ ਕਾਰਨ ਵੈਨ ਵਿੱਚ ਮੌਜੂਦ 11 ਲੋਕ ਸਨ, ਜਿਨ੍ਹਾਂ ਵਿੱਚੋਂ ਨੌ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹਨ, ਜਿਨ੍ਹਾਂ ਦਾ ਇਲਾਜ ਹਾਲੇ ਵੀ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਥੋੜੇ ਡਿਟੇਲ ਵਿੱਚ ਕਿ ਮੱਧ ਪ੍ਰਦੇਸ਼ ਦੇ ਝਾਬੂਆ ਜ਼ਿਲ੍ਹੇ ਵਿੱਚ ਇੱਕ ਪਰਿਵਾਰ ਲਾੜਾ ਲਾੜੀ ਨੂੰ ਦੇ ਕੇ ਖੁਸ਼ੀ ਮਨਾ ਕੇ ਇੱਕ ਵਿਆਹ ਸਮਾਰੋਹ ਵਿੱਚੋਂ ਵਾਪਸ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ ਅਤੇ ਪਰ ਇਹ ਖੁਸ਼ੀ ਜ਼ਿਆਦਾ ਦੇਰ ਦੀ ਨਹੀਂ ਰਹਿ ਸਕੀ। ਵਿਆਹ ਤੋਂ ਵਾਪਸ ਆਉਂਦੇ ਸਮੇਂ ਇੱਕੋ ਪਰਿਵਾਰ ਦੇ 11 ਲੋਕ ਈਕੋ ਵੈਨ ਵਿੱਚ ਘਰ ਜਾ ਰਹੇ ਸੀ। ਇਸ ਦੌਰਾਨ ਕੁਝ ਅਜਿਹਾ ਵਾਪਰਿਆ ਕਿ ਪੂਰੇ ਘਰ ਵਿੱਚ ਸੋਗ ਦੀ ਲਹਿਰ ਫੈਲ ਗਈ। ਥੋੜੀ ਡਿਟੇਲ ਵੀ ਤੁਹਾਨੂੰ ਹੋਰ ਦੱਸ ਦਈਏ ਕਿ ਮਾਮਲਾ ਮੰਗਲਵਾਰ ਰਾਤ ਕਰੀਬ ਸਵੇਰੇ ਅੱਜ 3 ਵਜੇ ਦਾ ਹੈ, ਜਦ ਪਰਿਵਾਰ ਦੇ 11 ਲੋਕ ਕਲਿਆਣਪੁਰਾ ਥਾਣਾ ਖੇਤਰ ਦੇ ਮਾਨਪੁਰਾ ਪਿੰਡ ਵਿੱਚ ਇੱਕ ਵਿਆਹ ਸਮਾਰੋਹ ਵਿੱਚ ਗਏ ਹੋਏ ਸਨ। ਸ਼ਾਮਲ ਹੋਣ ਤੋਂ ਬਾਅਦ ਉਹ ਵਾਪਸ ਆਪਣੇ ਘਰ ਆ ਰਹੇ ਸੀ, ਜਿਸ ਵੀ ਈਕੋ ਵੈਨ ਵਿੱਚ ਉਹ ਸਵਾਰ ਸਨ, ਉਹ ਝਾਬੂਆ ਦੇ ਸ਼ਿਵਗੜ੍ਹ ਮਹੂਦਾ ਪਿੰਡ ਵੱਲ ਜਾ ਰਹੇ ਸੀ। ਜਦੋਂ ਵੈਨ ਸਜੇਲੀ ਗੇਟ ਦੇ ਨੇੜੇ ਇੱਕ ਨਿਰਮਾਣ ਅਧੀਨ ਪੁਲ ਦੇ ਨੇੜੇ ਪਹੁੰਚੀ ਤਾਂ ਇੱਕ ਭਾਰੀ ਸੀਮੈਂਟ ਨਾਲ ਭਰਿਆ ਟਰਾਲਾ ਅਤੇ ਈਕੋ ਵੈਨ ਉੱਤੇ ਜੋ ਪਲਟ ਗਿਆ, ਕਿਉਂਕਿ ਪਹਿਲੇ ਤੋਂ ਹੀ ਉਹ ਟਰਾਲਾ ਸੀ ਉੱਥੇ ਖੜਾ ਸੀ, ਪਰ ਜਦ ਈਕੋ ਵੈਨ ਉੱਥੋਂ ਗੁਜ਼ਰੀ ਤਾਂ ਜੋ ਟਰਾਲਾ ਸੀ ਸੀਮੈਂਟ ਨਾਲ ਭਰਿਆ ਹੋਇਆ, ਉਹ ਈਕੋ ਵੈਨ ਉੱਤੇ ਪਲਟ ਗਿਆ, ਜਿਸ ਦੇ ਬਾਅਦ ਜੋ ਉਸ ਜਗ੍ਹਾ ਚੀਖੋ ਚੀਖ ਚਿਹਾੜਾ ਪੈ ਗਿਆ ਅਤੇ ਧੂੜ ਮਿੱਟੀ ਇਤਨੀ ਉੱਡਣੀ ਸ਼ੁਰੂ ਹੋ ਗਈ। ਪਰ ਜਦ ਸਥਾਨਕ ਲੋਕਾਂ ਨੇ ਇਹ ਸ਼ੋਰ ਸ਼ਰਾਬਾ ਸੁਣਿਆ ਤਾਂ ਉਹ ਵੀ ਮੌਕੇ ਤੇ ਪਹੁੰਚ ਕੇ ਉਸ ਦੇ ਨਾਲ ਹੀ ਜੋ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਜੋ ਕਾਰਨ ਦੱਸੇ ਜਾ ਰਹੇ ਨੇ, ਦੱਸਿਆ ਜਾ ਰਿਹਾ ਜਦ ਇਹ ਹਾਦਸਾ ਹੋਇਆ ਤਾਂ ਜੋ ਵੈਨ ਵਿੱਚ ਸਵਾਰ ਜਿਤਨੇ ਵੀ ਲੋਕ ਸਨ ਉਹ ਸੁੱਤੇ ਹੋਏ ਸਨ, ਜਿਸ ਕਾਰਨ ਉਹਨਾਂ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ ਅਤੇ ਜਿਸ ਨਾਲ ਤੇਜ਼ ਆਵਾਜ਼ਾਂ ਅਤੇ ਧੂੜ ਦੇ ਵਿਚਕਾਰ ਮੌਕੇ ਤੇ ਬਹੁਤ ਚੀਕ ਚਿਹਾੜਾ ਪੈ ਗਿਆ। ਸਥਾਨਕ ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਥੋੜੀ ਦੇਰ ਵਿੱਚ ਮੇਘਨਗਰ ਪੁਲਿਸ ਸਟੇਸ਼ਨ ਮੌਕੇ ਤੇ ਪਹੁੰਚ ਗਿਆ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤਾ ਗਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਥੋੜਾ ਕਿ ਪਰਿਵਾਰ ਵਿੱਚ ਜੋ ਨੌ ਮੈਂਬਰ ਸਨ, ਉਹਨਾਂ ਦੀ ਇਸ ਵਕਤ ਮੌਤ ਹੋ ਚੁੱਕੀ ਹੈ ਅਤੇ ਦੋ ਲੋਕ ਜੋ ਗੰਭੀਰ ਰੂਪ ਵਿੱਚ ਜ਼ਖਮੀ ਹਨ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਹਾਦਸੇ ਵਿੱਚ ਜਾਨ ਗਵਾਉਣ ਵਾਲਿਆਂ ਵਿੱਚ ਜੋ ਤੁਹਾਨੂੰ ਉਹਨਾਂ ਦੇ ਨਾਮ ਥੋੜੇ ਦੱਸ ਦਈਏ ਕਿ ਪੰਜ ਨਾਬਾਲਗ ਸ਼ਾਮਲ ਹਨ। ਇਹਨਾਂ ਵਿੱਚ ਮੁਕੇਸ਼ ਖਾਪੇੜ, ਉਮਰ 40 ਸਾਲ, ਕੁਮਾਰੀ ਪਾਇਲ, ਉਮਰ 12 ਸਾਲ, ਮੁਕੇਸ਼ ਦੀ ਧੀ ਵਿਨੋਦ 16 ਸਾਲ, ਮੁਕੇਸ਼ ਦਾ ਪੁੱਤਰ ਮਧੀਬਾਈ 38 ਸਾਲ, ਵਿਜੇ 14 ਸਾਲ, ਮਧੀਬਾਈ ਦਾ ਪੁੱਤਰ ਕੁਮਾਰੀ ਕਾਂਤਾ 14 ਸਾਲ, ਮਧੀਬਾਈ ਦੀ ਧੀ ਰਾਗਨੀ 9 ਸਾਲ, ਦੇਵੀਗੜ੍ਹ ਦੀ ਰਹਿਣ ਵਾਲੀ ਅਕਾਲੀ 35 ਸਾਲ, ਸ਼ਾਵਲੀ ਬਾਈ 35 ਸਾਲ, ਜਿਨ੍ਹਾਂ ਦੀਆਂ ਲਾਸ਼ਾਂ ਸੀਐਚਸੀ ਮੇਘਨਗਰ ਵੀ ਰੱਖੀਆਂ ਗਈਆਂ ਤੇ ਇਹਨਾਂ ਸਾਰਿਆਂ ਦੀ ਪਹਿਚਾਣ ਪੁਲਿਸ ਨੇ ਰਿਸ਼ਤੇਦਾਰਾਂ ਦੀ ਮਦਦ ਨਾਲ ਕੀਤੀ ਹੈ ਤੇ ਪੋਸਟਮਾਰਟਮ ਤੋਂ ਬਾਅਦ ਜੋ ਡੈੱਡ ਬਾਡੀਜ਼ ਹਨ, ਹੁਣ ਰਿਸ਼ਤੇਦਾਰਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਨੇ। ਅਤੇ ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਉਹਨਾਂ ਦੇ ਬਾਰੇ ਵੀ ਥੋੜੀ ਡਿਟੇਲ ਤੁਹਾਨੂੰ ਦੱਸ ਦਈਏ। ਇਸ ਹਾਦਸੇ ਵਿੱਚ ਦੋ ਲੋਕ ਜ਼ਖਮੀ ਹੋਏ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪਹਿਲੇ ਜ਼ਖਮੀ ਪਾਇਲ ਪਰਮਾਰ, ਉਮਰ 19 ਸਾਲ, ਵਾਸੀ ਦੇਵੀਗੜ੍ਹ ਹੈ, ਜਿਸ ਨੂੰ ਪਹਿਲਾਂ ਝਾਬੂਆ ਜ਼ਿਲ੍ਹਾ ਹਸਪੀਟਲ ਵਿੱਚ ਜੋ ਐਡਮਿਟ ਕਰਵਾਇਆ ਗਿਆ ਸੀ, ਫਿਰ ਉਸ ਦੀ ਹਾਲਤ ਨੂੰ ਵੇਖਦੇ ਹੋਏ ਦਾਹੋਦ ਰੈਫਰ ਕਰ ਦਿੱਤਾ ਗਿਆ ਹੈ, ਜਿਸ ਦੀ ਹਾਲਤ ਹਾਲੇ ਵੀ ਜੋ ਗੰਭੀਰ ਬਣੀ ਹੋਈ ਹੈ। ਉਸ ਨੂੰ ਪਹਿਲਾਂ ਝਾਬੂਆ ਜ਼ਿਲ੍ਹਾ ਹਸਪੀਟਲ ਵਿੱਚ, ਫਿਰ ਦਾਹੋਦ ਵਿੱਚ ਰੈਫਰ ਕੀਤਾ ਗਿਆ। ਦੂਜੀ ਜ਼ਖਮੀ ਆਸ਼ੂ ਬਾਮਨੀਆ, ਉਮਰ 5 ਸਾਲ ਦੀ ਛੋਟੀ ਬੱਚੀ ਹੈ, ਉਸ ਨੂੰ ਵਾਸੀ ਸ਼ਿਵਗੜ੍ਹ ਮਹੂਦਾ, ਜੋ ਇਸ ਸਮੇਂ ਠੰਡਲਾ ਹਸਪੀਟਲ ਵਿੱਚ ਐਡਮਿਟ ਹੈ। ਡਾਕਟਰ ਅਨੁਸਾਰ ਦੋਵਾਂ ਦੀ ਹਾਲਤ ਹਾਲੇ ਵੀ ਜੋ ਨਾਜ਼ੁਕ ਬਣੀ ਹੋਈ ਹੈ ਤੇ ਘਟਨਾ ਦੀ ਜਾਣਕਾਰੀ ਮਿਲਦੇ ਹੀ ਜੋ ਝਾਬੂਆ ਦੇ ਐਸਪੀ ਸਮੇਤ ਹੋਰ ਸੀਨੀਅਰ ਪੁਲਿਸ ਅਧਿਕਾਰੀ ਵੀ ਮੌਕੇ ਤੇ ਘਟਨਾ ਵਾਲੇ ਸਥਾਨ ਤੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅਗਰ ਇਹ ਪਤਾ ਜਾਂਚ ਕੀਤੀ ਜਾ ਰਹੀ ਕਿ ਇਹ ਜੋ ਟਰਾਲਾ ਉੱਥੇ ਪੁਲ ਨੇੜੇ ਖੜਾ ਸੀ, ਇਹ ਸਹੀ ਜਾਂ ਸਹੀ ਤਰੀਕੇ ਨਾਲ ਖੜਾ ਕੀਤਾ ਗਿਆ ਸੀ ਜਾਂ ਫਿਰ ਕੋਈ ਲਾਪਰਵਾਹੀ ਵਰਤੀ ਗਈ ਸੀ, ਜਿਸ ਕਾਰਨ ਇਹ ਵੱਡਾ ਹਾਦਸਾ ਵਾਪਰ ਗਿਆ, ਜਿਸ ਵਿੱਚ 11 ਪਰਿਵਾਰ ਦੇ 11 ਮੈਂਬਰਾਂ ਵਿੱਚੋਂ ਨੌ ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ। ਪੂਰੇ ਪਰਿਵਾਰ ਦੀ ਸੋਗ ਦੀ ਲਹਿਰ ਹੈ। ਪਰ ਇਹ ਵੀ ਵੇਖਣਾ ਪਵੇਗਾ ਕਿ ਇਹ ਪਰਿਵਾਰ ਇੱਕ ਖੁਸ਼ੀ ਸਮਾਰੋਹ ਵਿੱਚ ਗਿਆ ਸੀ, ਪਰ ਖੁਸ਼ੀ ਮਨਾ ਕੇ ਵਾਪਸ ਆਪਣੇ ਘਰ ਨੂੰ ਆ ਰਿਹਾ ਸੀ ਅਤੇ ਰਸਤੇ ਵਿੱਚ ਹੀ ਉਹਨਾਂ ਦੀ ਜੋ ਰਾਤ ਦਾ ਟਾਈਮ ਵਕਤ ਹੋਣ ਦੇ ਕਾਰਨ ਜੀ ਟਾਈਮ ਕਰੀਬ ਸਵੇਰੇ 3 ਵਜੇ ਦਾ ਸੀ, ਉਹਨਾਂ ਦੀ ਅੱਖ ਲੱਗੀ ਅਤੇ ਅਚਾਨਕ ਹੀ ਇੱਕ ਸੀਮਟ ਨਾਲ ਭਰਿਆ ਖੜਾ ਟਰਾਲਾ ਉਸ ਈਕੋ ਵੈਨ ਤੇ ਡਿੱਗ ਗਿਆ, ਜਿਸ ਵਿੱਚ ਜੋ 11 ਲੋਕ ਸਵਾਰ ਸਨ ਅਤੇ ਜਿਨ੍ਹਾਂ ਵਿੱਚ ਜੋ ਮੌਕੇ ਤੇ ਹੀ ਨੌ ਲੋਕਾਂ ਦੀ ਮੌਤ ਹੋ ਗਈ ਅਤੇ ਦੋ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਦਾ ਝਾਬੂਆ ਦੇ ਜੋ ਹਸਪੀਟਲ ਵਿੱਚ ਇਲਾਜ ਚੱਲ ਰਿਹਾ ਹੈ। ਡਾਕਟਰਾਂ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਹਾਲੇ ਵੀ ਉਹਨਾਂ ਦੋਨਾਂ ਦੀ ਹਾਲਤ ਜੋ ਨਾਜ਼ੁਕ ਬਣੀ ਹੋਈ ਹੈ। ਫਿਲਹਾਲ ਜੋ 11 ਲੋਕ ਹਨ, ਉਹਨਾਂ ਦਾ ਪੋਸਟਮਾਰਟਮ ਕਰਕੇ ਉਹਨਾਂ ਦੀ ਜੋ ਡੈੱਡ ਬਾਡੀਜ਼ ਹਨ, ਰਿਸ਼ਤੇਦਾਰਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜੋ ਪੂਰੀ ਜੋ ਘਟਨਾ ਹੈ, ਉਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਫਿਲਹਾਲ ਇਸ ਵਕਤ ਦੀ ਅਪਡੇਟ ਜੋ ਮੱਧ ਪ੍ਰਦੇਸ਼ ਦੇ ਝਾਬੂਆ ਤੋਂ ਨਿਕਲ ਕੇ ਸਾਹਮਣੇ ਆਈ, ਦੱਸਿਆ ਜਾ ਰਿਹਾ ਹੈ ਕਿ ਇੱਕ ਹੀ ਪਰਿਵਾਰ ਦੇ 11 ਲੋਕਾਂ ਵਿੱਚੋਂ ਨੌ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਸੜਕ ਹਾਦਸੇ ਵਿੱਚ ਇਹ ਘਟਨਾ ਵਾਪਰੀ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਜਦ ਵਾਪਰਿਆ, ਜਦ ਇਹ ਪੂਰਾ ਪਰਿਵਾਰ ਇੱਕ ਖੁਸ਼ੀ ਸਮਾਰੋਹ, ਇੱਕ ਵਿਆਹ ਸਮਾਰੋਹ ਤੋਂ ਵਾਪਸ ਆਪਣੇ ਘਰ ਨੂੰ ਆ ਰਿਹਾ ਸੀ ਤੇ ਇੱਕ ਸੀਮਟ ਨਾਲ ਭਰਿਆ ਇੱਕ ਟਰਾਲਾ ਇਸ ਈਕੋ ਵੈਨ ਉੱਤੇ ਪਲਟ ਗਿਆ, ਜਿਸ ਵਿੱਚ ਮੌਕੇ ਤੇ ਹੀ ਨੌ ਲੋਕਾਂ ਦੀ ਮੌਤ ਹੋ ਗਈ ਅਤੇ ਦੋ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।